ਅਸੀਂ ਨਾਕਾ ਲਾਇਆ ਹੋਇਆ ਸੀ, ਮੇਰੀ ਟੀਮ ਨੇ ਪੂਰੀ ਨੇ ਇੱਥੇ ਛੱਤ ਲਾਈਟਾਂ ਤੇ, ਤੇ ਇੱਕ ਮੋਟਰਸਾਈਕਲ ਜੀਰਕਪੁਰ ਵੱਲੋਂ ਆ ਰਿਹਾ ਸੀ। ਸਾਨੂੰ ਉਹ ਮੋਟਰਸਾਈਕਲ ਸ਼ੱਕੀ ਲੱਗਿਆ ਕਿਉਂਕਿ ਉਹਦੇ ਨੰਬਰ ਪਲੇਟਾਂ ਨਹੀਂ ਸੀਗੀਆਂ ਤੇ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਬੰਦੇ ਸ਼ੱਕੀ ਸੀਗੇ ਤੇ ਸਾਨੂੰ ਵੀ ਲੱਗਿਆ, ਅਸੀਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਮੋਟਰਸਾਈਕਲ ਸੁੱਟ ਕੇ ਉਹ ਅਚਾਨਕ ਭੱਜ ਗਏ। ਤੇ ਸਾਨੂੰ ਜਿਹੜੀਆਂ ਪੰਜਾਬ ਸਰਕਾਰ ਨੇ ਹੁਣ ਮਸ਼ੀਨਾਂ ਦਿੱਤੀਆਂ ਜੀ ਆਨਲਾਈਨ ਚਲਾਉਣ ਵਾਲੀਆਂ, ਅਸੀਂ ਉਹਦੇ 'ਚ ਇਹਦਾ ਚੈਸੀ ਨੰਬਰ ਪਾਇਆ ਤੇ ਚੈਸੀ ਨੰਬਰ ਤੋਂ ਸਾਨੂੰ ਮਾਲਕ ਦਾ ਜਿਹੜਾ ਐਡਰੈਸ ਮਿਲ ਗਿਆ। ਸਵੇਰੇ ਦਸ, ਸਾਢੇ ਕੁ ਦਸ ਵਜੇ ਦਾ ਟਾਈਮ ਸੀਗਾ। ਅਸੀਂ ਨਾਕਾ ਲਾਇਆ ਹੋਇਆ ਸੀ, ਮੇਰੀ ਟੀਮ ਨੇ ਪੂਰੀ ਨੇ ਇੱਥੇ ਛੱਤ ਲਾਈਟਾਂ ਤੇ, ਤੇ ਇੱਕ ਮੋਟਰਸਾਈਕਲ ਜੀਰਕਪੁਰ ਵੱਲੋਂ ਆ ਰਿਹਾ ਸੀ। ਸਾਨੂੰ ਉਹ ਮੋਟਰਸਾਈਕਲ ਸ਼ੱਕੀ ਲੱਗਿਆ ਕਿਉਂਕਿ ਉਹਦੇ ਨੰਬਰ ਪਲੇਟਾਂ ਨਹੀਂ ਸੀਗੀਆਂ ਤੇ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਬੰਦੇ ਸ਼ੱਕੀ ਸੀਗੇ ਤੇ ਸਾਨੂੰ ਵੀ ਲੱਗਿਆ, ਅਸੀਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਮੋਟਰਸਾਈਕਲ ਸੁੱਟ ਕੇ ਉਹ ਅਚਾਨਕ ਭੱਜ ਗਏ। ਤਾਂ ਜਦੋਂ ਅਸੀਂ ਮੋਟਰਸਾਈਕਲ ਆਪਣੇ ਕਬਜ਼ੇ ਵਿੱਚ ਲਿਆ ਤਾਂ ਇਹਦੇ ਨੰਬਰ ਪਲੇਟਾਂ ਅੱਗੇ ਪਿੱਛੇ ਨਹੀਂ ਹੈਗੀਆਂ ਸੀ, ਤਾਂ ਸਾਨੂੰ ਪ੍ਰੋਬਲਮ ਆਈ ਇਹਨੂੰ ਆਇਡੈਂਟੀਫਾਈ ਕਰਨ ਦੀ। ਤੇ ਸਾਨੂੰ ਜਿਹੜੀਆਂ ਪੰਜਾਬ ਸਰਕਾਰ ਨੇ ਹੁਣ ਮਸ਼ੀਨਾਂ ਦਿੱਤੀਆਂ ਜੀ ਆਨਲਾਈਨ ਚਲਾਉਣ ਵਾਲੀਆਂ, ਅਸੀਂ ਉਹਦੇ 'ਚ ਇਹਦਾ ਚੈਸੀ ਨੰਬਰ ਪਾਇਆ ਤੇ ਚੈਸੀ ਨੰਬਰ ਤੋਂ ਸਾਨੂੰ ਮਾਲਕ ਦਾ ਜਿਹੜਾ ਐਡਰੈਸ ਮਿਲ ਗਿਆ। ਤਾਂ ਅਸੀਂ ਮਾਲਕ ਨੂੰ, ਉਸ 'ਤੇ ਫੋਨ ਨੰਬਰ ਸੀਗਾ ਮਾਲਕ ਦਾ, ਤਾਂ ਮਾਲਕ ਨੂੰ ਅਸੀਂ ਫੋਨ ਕੀਤਾ ਵੀ ਕੋਈ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਹੋਵੇ ਜਾਂ ਤੁਹਾਡੇ ਮੋਟਰਸਾਈਕਲ ਨਾਲ ਕੋਈ ਕੋਈ ਐਕਸੀਡੈਂਟ ਹੋਇਆ ਹੋਵੇ, ਤਾਂ ਜਾਂ ਕੋਈ ਕਈ ਵਾਰ ਬੱਚੇ ਲੈ ਆਉਂਦੇ ਮਾਂ ਪਿਤਾ ਤੋਂ ਪੁੱਛੇ ਹੋਏ, ਪੁੱਛੇ ਤੋਂ ਬਗੈਰ। ਤਾਂ ਅਸੀਂ ਇਹਨਾਂ ਤੋਂ ਆਇਡੈਂਟੀਫਾਈ ਕੀਤਾ, ਇਹ ਕਹਿੰਦੇ ਵੀ ਸਤਾਈ ਤਰੀਕ ਨੂੰ ਅਸੀਂ ਹੋਸਪਿਟਲ ਗਏ ਸੀ ਡੇਰਾ ਬੱਸੀ ਦਵਾਈ ਲੈਣ ਲਈ, ਦਵਾਈ ਲੈਣ ਲਈ ਗਏ ਸੀ ਤੇ ਜਦੋਂ ਅਸੀਂ ਵਾਪਸ ਆਏ ਅੱਧੇ ਘੰਟੇ ਘੰਟੇ ਬਾਅਦ ਤਾਂ ਮੋਟਰਸਾਈਕਲ ਸਾਡਾ ਉੱਥੋਂ ਚੋਰੀ ਹੋ ਗਿਆ ਸੀ। ਤੇ ਇਹ ਸਾਡੇ ਨਾਲ ਆ ਭਾਈ ਸਾਹਿਬ, ਇਹਨਾਂ ਨੂੰ ਅਸੀਂ ਫਿਰ ਫੋਨ ਕਰਕੇ ਬੁਲਾਇਆ ਵੀ ਤੁਸੀਂ ਕੋਈ ਰਿਪੋਰਟ ਵਗੈਰਾ ਦਰਜ ਕਰਾਈ ਆ, ਤੇ ਇਹਨਾਂ ਨੇ ਦੱਸਿਆ ਵੀ ਸਤਾਈ ਤਰੀਕ ਨੂੰ ਜਦੋਂ ਮੋਟਰਸਾਈਕਲ ਚੋਰੀ ਹੋਇਆ ਤਾਂ ਅਸੀਂ ਡੇਰਾ ਬੱਸੀ ਥਾਣੇ ਦੇ ਵਿੱਚ ਰਿਪੋਰਟ ਲਿਖਾਈ ਆ। ਤੇ ਸਾਡੀ ਮੁਨਸ਼ੀ ਸਾਹਿਬ ਨਾਲ ਵੀ ਗੱਲ ਹੋਈ ਡੇਰਾ ਬੱਸੀ ਤੋਂ, ਉਹ ਕਹਿੰਦੇ ਜੀ ਬਕਾਇਦਾ ਇਹਦੀ ਰਿਪੋਰਟ ਆ ਥਾਣੇ ਦੇ ਵਿੱਚ। ਤਾਂ ਹੁਣ ਅਸੀਂ ਮੋਟਰਸਾਈਕਲ ਆ ਜਿਹੜਾ ਡਿਊਟੀ ਅਫਸਰ ਨੂੰ ਬੁਲਾ ਕੇ ਉਹਨੂੰ ਸਪੁਰਦ ਕਰਨ ਲੱਗੇ ਆ। ਅੱਗੇ ਜੋ ਵੀ ਫਰਦਰ ਕਾਰਵਾਈ ਹੋਊਗੀ, ਉਹ ਆਪਣੀ ਜਿਹੜੀ ਹੈਗੀ ਆ ਕਾਰਵਾਈ ਕਰਕੇ ਇਹਨਾਂ ਨੂੰ ਮੋਟਰਸਾਈਕਲ ਸਪੁਰਦ ਕਰ ਦੇਣਗੇ ਜੀ।
घरवाली, लड़के की घरवाली क्या दवाई लेने। मेरा नाम गोमन सिंह है।
ਇੱਕ ਮਿੰਟ ਹੌਲੀ।